ਬਾਈ ਕਰੋ ਬਾਬਾ ਜੀ ਮਗਡੀ ਇਹ ਸਾਹਮਣੇ ਹੈਗੀਆਂ ਅਸੀਂ ਮਗਡੀ ਦੇ ਸਾਹਮਣੇ ਆਜੋ ਆਜੋ ਜੀ ਇਹਨਾਂ ਨੂੰ ਨਹੀਂ ਇਹਨਾਂ ਨੂੰ ਇੱਥੇ ਕਿਰਾਇਆ ਹੀ ਨਹੀਂ ਇਹਨਾਂ ਨੂੰ ਉਧਰ ਲੈ ਬੰਨੇ ਸੁੱਟੋ ਸਾਰੇ ਉਧਰ ਲੈ ਬੰਨੇ ਸਾਡੇ ਬੰਦੇ ਕਿੱਥੇ ਸਾਡੇ ਕੋਲ ਆਈ ਕਿੱਥੇ ਲੁਣਾ ਹੀ ਨਹੀਂ ਆ ਬਾਕੀ ਕਿੱਥੇ ਸਾਡੇ ਬੰਦੇ ਤੂੰ ਕੀ ਕਹਿਣ ਰਿਹਾ ਬਾਈ ਸਾਰੇ ਅਲੱਗ ਤੂੰ ਕਹਿਣਾ ਪਿੱਛੇ ਨਹੀਂ ਤੈਨੂੰ ਹੁਣੇ ਕੀ ਕਹਾ ਮੈਂ ਕੋਈ ਗੱਲ ਬਾਈ ਯਾਰ ਬਹੁਤ ਕੰਪਲੇਨਾਂ ਹੁੰਦੀਆਂ ਯਾਰ ਤੁਹਾਨੂੰ ਨਹੀਂ ਮੈਂ ਦੱਸਾਂਗਾ ਫਿਰ ਕਰ ਲੈਂਗੇ ਬਾਬਾ ਜੀ ਨਾਲ ਅਸੀਂ ਵਿਛਾਉਣੇ ਤੁਹਾਡੇ ਨਾਲ ਤੁਹਾਨੂੰ ਮੈਂ ਕਿਹਾ ਇਹ ਨਾ ਵੀ ਉੱਥੇ ਚੌਂਕ ਜੀ ਜਾਓ ਪਰੇ ਇੱਧਰ ਵਿਛਾਉਣੇ ਨਹੀਂ ਦੇਣਾ ਕਿੱਥੋਂ ਨਿਕਲ ਜਾਓ ਇੱਥੇ ਸਾਨੂੰ ਜਿਹੜਾ ਤੈਨੂੰ ਲਾਤਰ ਹੋ ਰਹੀ ਉਹਨਾਂ ਨੂੰ ਕਹਿ ਦਿਓ ਕੁੜੀਆਂ ਨੂੰ ਵੀ ਕਹਿ ਦਿਓ ਵੀ ਐਨ ਨਹੀਂ ਆਉਣਾ ਚਲੋ ਉੱਧਰ ਤੁਹਾਡੀ ਕਤੀੜ ਹੈ ਨਾ ਸਾਰੀ ਨਿਕਲ ਜਾਓ ਬਹੁਤ ਵਿਛਾਉਣੇ ਨਹੀਂ ਦੇ ਇਸ ਤੋਂ ਬਾਅਦ ਤੁਸੀਂ ਗੱਤ ਨੇ ਪਾਓ ਤੁਸੀਂ ਹਾਲ ਲੈ ਹਾਲ ਕਹਿੰਦੇ ਆ ਹੁਣ ਨਿਕਲ ਜਾ ਤੇ ਨਹਿਰ ਨਾਲ ਹੀ ਕੈਮਰੇ ਭੜੇ ਨਾ ਪਾਲਾ ਇਤਰਾ ਕ੍ਰੋਸ ਕਰਕੇ ਪਾਲਾ ਮਾਰੀ ਗੱਲ ਜੀ ਹੁਣ ਇਦਾਂ ਕਰਨਾ ਵਾ ਹੁਣ ਤਾਂ ਗੱਲ ਨਹੀਂ ਕਰਨੀ ਪਈ ਸਾਬਾ ਬਾਈ ਜੀ ਕੋ ਬਾਈ ਨੇ ਕੋਈ ਬੰਦ ਨਹੀਂ ਆਹ ਪੱਟੇ ਦਾ ਕੈਮਰਾ ਲੈ ਰੋ ਮੇਰੀ ਗੱਲ ਸੁਣੋ ਆਪਾਂ ਇਹਨਾਂ ਨਾਲ ਗੱਲ ਨਹੀਂ ਕਰਨੀ ਕੋਈ ਅੱਜ ਸਾਬਾ ਸਾਹੋ ਬਾਬਾ ਜੀ ਕੈਮਰੇ ਲੈ ਕੇ ਫਿੱਟੇ ਦਰਬਾਰ ਚੋ